ਸਾਡਾ ਇਸ਼ਟ ਕੀ ਹੈ, ਸਾਡਾ ਧਰਮ ਕੀ ਹੈ, ਸਾਡੇ ਲਈ ਸਭ ਤੋਂ ਸਰਵੋਤਮ ਕੀ ਹੈ? ਨਾ ਸਾਡੇ ਲਈ ਕੁਰਸੀ ਹੈ, ਨਾ ਸਾਡੇ ਲਈ ਪੁੱਤ ਧੀਆਂ ਨੇ, ਨਾ ਸਾਡੇ ਲਈ ਮਾਇਆ ਹੈ। ਸਾਡੇ ਲਈ ਸਭ ਤੋਂ ਉੱਤਮ ਹੈ ਬਾਣੀ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਗੁਰਬਾਣੀ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਸਾਡੇ ਲਈ ਕੋਈ ਹੋ ਹੀ ਨਹੀਂ ਸਕਦਾ। ਖਾਲਸਾ ਜੀ, ਸੱਚ ਜਾਣਨਾ। ਕੋਈ ਕਹੇ ਕਿ ਮੇਰੀ ਪਦਵੀ ਏਡੀ ਉੱਚੀ ਹੈ, ਨਹੀਂ, ਸਾਡੇ ਲਈ ਨਹੀਂ। ਅਸੀਂ ਤੇ ਸੀਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੁਕਾਉਂਦੇ ਹਾਂ। ਤੇ ਅੱਜ ਸਾਡੀ ਸਭ ਤੋਂ ਪਿਆਰੀ ਸਰਵੋਤਮ ਉਹ ਜੀ ਸਾਡੀ ਜ਼ਿੰਦਗੀ ਕਹਿ ਲਈਏ ਜਿਹਨੂੰ ਖਾਲਸਾ ਜੀ, ਸਾਡੀ ਇੱਜ਼ਤ ਕਹਿ ਲਈਏ, ਆਬਰੂ ਕਹਿ ਲਈਏ। ਅੱਜ ਤੁਸੀਂ ਵੇਖਦੇ ਹੋ ਸਾਡੀ ਆਬਰੂ ਨੂੰ ਹੱਥ ਪੈ ਗਿਆ, ਸਾਡੇ ਕਾਲਜੇ ਨੂੰ ਹੱਥ ਪੈ ਗਿਆ। ਬਰਗਾੜੀ ਕਾਂਡ ਹੋਇਆ, ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚ ਕੇ ਉੱਥੇ ਪ੍ਰਦਰਸ਼ਨ ਕੀਤੇ, ਲਾਠੀਆਂ ਖਾਧੀਆਂ ਔਰ ਜ਼ਖਮੀ ਹੋਏ। ਇੱਥੋਂ ਤੱਕ ਦੋ ਸਿੰਘ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਤੇ ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਜਾਮੇ ਸ਼ਹਾਦਤ ਪੀ ਗਏ। ਕੱਲ੍ਹ ਉਹਨਾਂ ਦੇ ਸੰਸਕਾਰ ਹੋਏ ਖਾਲਸਾ ਜੀ। ਦੇਖੋ, ਐਡਾ ਕੁਝ ਵਾਪਰਨ ਤੋਂ ਬਾਅਦ ਵੀ ਸਾਡੇ punjab ਦੀ ਧਰਤੀ ਤੇ ਕੋਈ ਵੀ ਸੁਰੱਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਨਹੀਂ ਹੋ ਸਕੀ ਔਰ ਉਹ ਸ਼ਰਾਰਤੀ ਫੜੇ ਨਹੀਂ ਗਏ। ਰੋਸ ਮੁਜ਼ਾਹਰਾ ਤੇ ਇਸੇ ਗੱਲ ਦਾ ਸੀ ਵੀ ਜਿਨ੍ਹਾਂ ਨੇ ਸ਼ਰਾਰਤ ਕੀਤੀ ਉਹਨਾਂ ਨੂੰ ਫੜੋ, ਪਤਾ ਲੱਗੇ, ਤੁਸੀਂ ਭੱਜ ਨੱਠ ਕਰੋ, ਉਹਨਾਂ ਨੂੰ ਫੜਨ ਬਾਰੇ ਕੋਈ ਨਹੀਂ ਹੋਈ। ਉਸ ਤੋਂ ਬਾਅਦ ਕੋਰੀਆਂ ਪਿੰਡ ਸੰਗਰੂਰ ਦੇ ਨਜ਼ਦੀਕ, ਉੱਥੇ ਵੀ ਇਹੋ ਹੀ ਹਾਲਾਤ ਹੋਏ। ਉੱਥੇ ਵੀ ਸਾਡੇ ਕਾਲਜੇ ਨੂੰ ਹੱਥ ਪਾਇਆ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੇਅਦਬੀ ਹੋਈ। ਖਾਲਸਾ ਜੀ, ਜਦੋਂ ਅਖਬਾਰ ਵਿੱਚ ਜਾਂ ਕਿਤੇ ਲਿਖਿਆ ਪੜ੍ਹਦੇ ਆ ਨਾ ਵੀ ਪੰਨੇ ਪਾੜੇ ਗਏ, ਨਹੀਂ ਨਹੀਂ, ਇਹ ਪੰਨੇ ਨਹੀਂ, ਨੋਟ ਕਰਿਓ, ਇਹ ਸਾਡੇ ਗੁਰੂ ਦੇ ਅੰਗ ਆ, ਗੁਰੂ ਦੇ ਅੰਗ ਜਿਹੜੇ ਜ਼ਾਲਮਾਂ ਨੇ ਫਾੜੇ ਨੇ। ਇਹ ਨਾ ਸੋਚਿਆ ਕਰੋ ਕਿ ਪੰਨੇ ਫਾੜੇ ਨੇ, ਨਹੀਂ ਖਾਲਸਾ ਜੀ ਨਹੀਂ, ਇਹ ਗੁਰੂ ਦੇ ਅੰਗ ਹੈ। ਸੋ ਉਸ ਤੋਂ ਬਾਅਦ ਫਿਰ ਕੱਲ੍ਹ ਫਿਰੋਜ਼ਪੁਰ ਦੇ ਨਜ਼ਦੀਕ ਮਿਸ਼ਰੀ ਵਾਲਾ, ਉੱਥੇ ਵੀ ਇਹੀ ਕਾਂਡ ਹੋਇਆ। ਦੇਖੋ ਹੈਰਾਨੀ ਦੀ ਗੱਲ ਹੈ, ਇੱਕ ਨਹੀਂ, ਦੋ ਨਹੀਂ। ਉਸ ਤੋਂ ਬਾਅਦ ਤਰਨਤਾਰਨ ਦੇ ਨਜ਼ਦੀਕ ਪਿੰਡ ਬਾਠ, ਉੱਥੇ ਵੀ ਸਾਡੇ ਗੁਰੂ ਸਾਹਿਬ ਜੀ ਦਾ ਅਸੀਂ ਕਹਿ ਦਈਏ, ਕਿਵੇਂ ਆਖੀਏ ਕਿ ਅੰਗ ਫਾੜੇ ਗਏ ਔਰ ਖਾਲਸਾ ਜੀ ਸਾਨੂੰ ਲੀਰੋ ਲੀਰ ਕੀਤਾ ਗਿਆ, ਲੀਰੋ ਲੀਰ, ਸਾਡੀ ਜ਼ਮੀਰ ਲੀਰੋ ਲੀਰ ਹੋਈ, ਸਾਡੀ ਜ਼ਿੰਦਗੀ ਲੀਰੋ ਲੀਰ ਹੋਈ, ਸਾਡੇ ਸਾਹ ਲੀਰੋ ਲੀਰ ਹੋਏ।
ਪਰ ਅਜੇ ਤੱਕ ਵੀ ਕੋਈ ਕਿਸੇ ਥਾਂ ਦੇ ਉੱਤੇ ਕੋਈ ਐਕਸ਼ਨ ਹੋ ਕੇ ਵੇਖਦੇ ਹਾਂ, ਸਾਡੀ ਸਰਕਾਰ ਨੇ ਇਸ ਪਾਸੇ ਵੱਲ ਕੋਈ ਐਕਸ਼ਨ ਨਹੀਂ ਲਈ ਹੋਈ, ਉਹਨਾਂ ਨੂੰ ਫੜਨ ਵਾਲੀ ਕੋਈ ਐਕਸ਼ਨ ਨਹੀਂ। ਹਾਂ, ਇੰਨੀ ਕੁ ਐਕਸ਼ਨ ਜ਼ਰੂਰ ਹੈ ਵੀ ਜਿੱਥੇ ਤੁਸੀਂ ਬੈਠਦੇ ਹੋ ਉੱਥੇ ਲਾਠੀਆਂ ਜ਼ਰੂਰ ਵਰ੍ਹਾ ਦਿੰਦੇ ਆ, ਗੋਲੀਆਂ ਜ਼ਰੂਰ ਚਲਾ ਦਿੰਦੇ ਆ, ਪਰ ਖਾਲਸਾ ਜੀ ਇੱਕ ਵੀ ਐਕਸ਼ਨ ਨਹੀਂ ਲਈ। ਸੋ ਲੋੜ ਹੈ ਸਾਨੂੰ ਅੱਜ ਜਾਗਣ ਦੀ, ਇਹ ਸਾਡੇ ਨਾਲ ਕੀ ਹੋ ਰਿਹਾ, ਕਿਉਂ ਹੋ ਰਿਹਾ, ਇਹਦੇ ਲਈ ਸਾਨੂੰ ਜਾਗਣ ਦੀ ਲੋੜ ਹੈ। ਜਿਵੇਂ ਭਾਈ ਸਾਹਿਬ ਜੀ ਹੋਰਾਂ ਨੇ ਵਿਚਾਰ ਦੱਸੇ ਯੂ ਐਸ ਏ ਤੋਂ, ਵੀਰਾਂ ਨੇ ਵੀ ਵਿਚਾਰ ਭੇਜੇ। ਸੋ ਅੱਜ ਅਸੀਂ ਇਕੱਤਰ ਹੋਣਾ ਹੈ। ਖਾਲਸਾ ਜੀ, ਮਾੜੀ ਮੋਟੀ ਗੱਲ ਹੋ ਜਾਏ, ਰਿਸ਼ਤੇਦਾਰ ਦੇ ਕਿਸੇ ਦੇ ਸੱਟ ਵੱਜ ਜਾਏ ਤੇ ਅਸੀਂ ਸਾਰੇ ਦਾ ਸਾਰਾ ਟੱਬਰ ਗੱਡੀਆਂ ਭਰ ਕੇ ਚਲੇ ਜਾਂਦੇ ਹਾਂ। ਤੇ ਸਾਡੇ ਗੁਰੂ ਦੇ ਅੰਗ ਫਾੜੇ ਗਏ ਹੋਣ, ਸਾਡੇ ਗੁਰੂ ਨੂੰ ਕਤਲ ਕੀਤਾ ਗਿਆ ਹੋਵੇ, ਖਾਲਸਾ ਜੀ ਬੜਾ ਔਖਾ ਜਿਹਾ ਸ਼ਬਦ ਹੈ, ਮੇਰੇ ਮੂੰਹ ਚੋਂ ਨਿਕਲਦਾ ਨਿਕਲ ਨਹੀਂ ਰਿਹਾ ਇਹ ਸ਼ਬਦ, ਪਰ ਫਿਰ ਵੀ ਅਸੀਂ ਇਕੱਤਰ ਨਾ ਹੋਈਏ। ਰਾਤੀ ਜਲੰਧਰ ਤੋਂ ਅੰਮ੍ਰਿਤਸਰ ਹਾਈਵੇ ਦੇ ਉੱਤੇ ਜਾਮ ਸੀ ਦਾਸ, ਉੱਥੇ ਵੀ ਕਾਫੀ ਸਮਾਂ ਬੈਠ ਕੇ ਸੰਗਤਾਂ ਦੇ ਵਿੱਚ ਵਾਹਿਗੁਰੂ ਦਾ ਜਾਪ ਕਰਦੇ ਹਾਂ, ਅਸੀਂ ਰੋਸ ਮੁਜ਼ਾਹਰਾ ਕੀਤਾ। ਔਰ ਮੈਂ ਫੇਸਬੁੱਕ ਉੱਤੇ ਵੀ ਜਿੰਨਾ ਕੁਝ ਮੇਰੇ ਕੋਲ ਹੋ ਰਿਹਾ, ਸਟੇਜਾਂ ਦੇ ਉੱਤੇ ਵੀ ਮੈਂ ਬੋਲ ਰਿਹਾ। ਸੋ ਕਹਿਣ ਤੋਂ ਭਾਵ ਮੇਰੀ ਢਾਡੀ ਸਭਾ ਵੀ ਬਹੁਤ ਪਹੁੰਚ ਰਹੀ ਹੈ। ਮੈਂ ਹੁਣੇ ਹੁਣੇ ਕਾਲਾਂ ਕੀਤੀਆਂ ਨੇ, ਤਕਰੀਬਨ ਵੀਹ ਪੱਚੀ ਸੰਗਤ ਪਹੁੰਚ ਗਏ ਨੇ, ਬਾਕੀ ਹੋਰ ਪਹੁੰਚ ਰਹੇ ਨੇ। ਵੱਧ ਤੋਂ ਵੱਧ ਇਕੱਤਰ ਹੋ ਕੇ ਆਪਾਂ ਇਸ ਗੱਲ ਲਈ ਇਕੱਠੇ ਹੋਈਏ। ਇਹ ਮੇਰੇ ਵੀਰ ਜੋ ਖੜੇ ਨੇ ਪਿੱਛੇ ਤੇ ਗੱਡੀਆਂ ਵਾਲੇ ਖੜੇ ਹੋਣਗੇ, ਉੱਧਰ ਵੀ ਖੜੇ ਹੋਣਗੇ, ਉਹ ਸਾਨੂੰ ਦਿਲ 'ਚ ਗਾਲਾਂ ਵੀ ਕੱਢਦੇ ਹੋਣਗੇ, ਇਹ ਕੀ ਕਰ ਰਿਹਾ। ਸੱਜਣੋ, ਸਾਡਾ ਮਨ ਨਹੀਂ ਕਰਦਾ ਤੁਹਾਡੇ ਬੜੇ ਜ਼ਰੂਰੀ ਕੰਮ ਹੋਣੇ ਆ ਤੁਹਾਨੂੰ ਰੋਕੀਏ, ਮਨ ਨਹੀਂ ਕਰਦਾ ਸਾਡਾ, ਪਰ ਸਾਡੇ ਕੋਲ ਹੋਰ ਰਾਹ ਵੀ ਕਿਹੜਾ ਹੈ? ਉਹ ਰਾਹ ਦੱਸ ਦਿਓ, ਅਸੀਂ ਉਸ ਰਾਹ ਤੇ ਤੁਰ ਪੈਂਦੇ। ਸਾਡੇ ਕੋਲ ਰਾਹ ਤੇ ਇਹੀ ਹੈ ਨਾ ਕਿ ਅਸੀਂ ਵਕਤ ਦੀ ਸਰਕਾਰ ਨੂੰ ਦੱਸ ਸਕੀਏ ਕਿ ਅੱਜ ਸਾਡੇ ਉੱਤੇ ਜੋ ਤਸ਼ੱਦਦ ਹੋ ਰਿਹਾ ਹੈ ਉਹ ਕੀ ਤੁਹਾਡੇ ਕੰਨਾਂ ਤੱਕ ਜੂੰ ਸੁਰਕਦੀ ਹੈ, ਕੀ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੈ? ਸੋ ਸ਼ਾਂਤਮਈ ਤਰੀਕੇ ਦੇ ਨਾਲ ਜਿਵੇਂ ਆਪਾਂ ਬੈਠੇ ਹਾਂ ਨਾ, ਇਸੇ ਤਰ੍ਹਾਂ ਬੈਠ ਕੇ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਆਪਣੇ ਰੋਸ ਨੂੰ ਜ਼ਾਹਰ ਕਰਨਾ ਹੈ। ਖਾਲਸਾ ਜੀ, ਆਪਣੇ ਗੁਰੂ ਪ੍ਰਤੀ ਆਪਣਾ ਪਿਆਰ ਜਿਹੜਾ ਹਿਰਦੇ ਦੀ ਵੇਦਨਾ ਜਿਹੜੀ ਹੈ ਉਹ ਪ੍ਰਗਟ ਕਰਨੀ ਹੈ। ਸੋ ਇੰਨਾ ਕੁਝ ਕਹਿੰਦਾ ਹੋਇਆ ਪਾਰਸ ਖਿਮਾ ਦਾ ਜਾਚਕ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ sant singh paras ਜੋ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ, ਵਾਕਈ ਸੱਚੀ ਗੱਲ ਹੈ ਕਿ ਜਿੱਥੇ ਜਿੱਥੇ ਟ੍ਰੈਫਿਕ ਜਾਮ ਹੈ ਉਹ ਕਹਿੰਦੇ ਹੋਣਗੇ ਕਿ ਸਿੱਖ ਕੀ ਕਰਦੇ ਆ, ਪਰ ਕਰੀਏ ਕੀ, ਰਸਤਾ ਵੀ ਕੋਈ ਨਹੀਂ ਸਾਡੇ ਕੋਲ। ਸੋ ਮੈਨੂੰ ਇੱਕ